ਸੰਗਤ ਵਿੱਚ ਬੈਠਾ ਹੁੰਦਾ, ਜਿਹਨੂੰ ਆਪਦੇ ਨਾਲ ਵੀ ਬੈਠਾ ਲੱਗਦਾ ਵੀ ਮੇਰੇ ਨਾਲ ਗੁਰੂ ਨਾਨਕ ਬੈਠੇ ਆ, ਮੈਂ ਗੁਰੂ ਨਾਨਕ ਦੀ ਸੰਗਤ ਕਰਦਾ। ਬਿਰਲੀਆਂ ਬਿਰਲੀਆਂ ਮਾਵਾਂ ਉਹ ਹੁੰਦੀਆਂ ਨੇ ਜਿਹਨੂੰ ਲੱਗਦਾ ਕਿ ਮਾਤਾ ਸਾਹਿਬ ਕੌਰ ਜੀ ਸਾਡੇ ਨਾਲ ਬੈਠੇ ਹੈ, ਉਹ ਤੇ ਧਿਆਨ ਲਾ ਕੇ ਬਹਿੰਦੇ ਹੈ ਤੇ ਉਹ ਭਾਗਾਂ ਵਾਲੇ ਹੈ, ਉਹ ਕਰਮਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਉਹਨਾਂ ਮਹਾਂਪੁਰਖਾਂ ਦੇ, ਉਹਨਾਂ ਮਰਜੀਵੜਿਆਂ ਦੇ ਦਰਸ਼ਨ ਹੁੰਦੇ ਆ। ਤੇ ਇੱਥੇ ਆ ਕੇ ਆਪਣੇ ਆਪ ਤੇ ਮੈਲ ਮੇਰੇ ਵਰਗੇ ਚੜ੍ਹਾ ਕੇ ਤੁਰ ਜਾਂਦੇ ਐ, ਜਿਹੜੇ ਆ ਕੇ ਦੁਨੀਆ ਨੂੰ ਵੇਖ ਕਰਕੇ ਮੁੜ ਜਾਂਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਰ ਮਹਾਰਾਜ ਕਹਿੰਦੇ ਤੈਨੂੰ ਸੰਗਤ ਨੂੰ ਇਸ ਕਰਕੇ ਵੱਡੀ ਕਿਹਾ, ਸੰਗਤ ਕਰਨ ਵਾਲੇ ਨੂੰ ਇਸ ਕਰਕੇ ਵਡਭਾਗਾ ਕਿਹਾ, ਕਿਉਂਕਿ ਦੁਨੀਆ ਦੀ ਕੋਈ ਵੀ ਸਿੱਖਿਆ, ਦੁਨੀਆ ਦਾ ਕੋਈ ਵੀ ਗਿਆਨ ਨਹੀਂ ਹੈ ਜਿਹੜਾ ਕਿਸੇ ਤੋਂ ਬਿਨਾਂ ਸਿੱਖਿਆ ਜਾ ਸਕਦਾ ਹੈ। ਜੇ ਤੁਸੀਂ ਦੁਨਿਆਵੀ ਗਿਆਨ ਪ੍ਰਾਪਤ ਕਰਨਾ ਹੈ, ਉਹਦੇ ਲਈ ਤੁਹਾਨੂੰ ਆਪਣੇ ਉਸਤਾਦ ਦੇ ਕੋਲ ਬਹਿਣਾ ਪੈਣਾ ਹੈ, ਚੌਂਕੜੀ ਮਾਰ ਕੇ ਬਹਿਣਾ ਪੈਣਾ, ਉਹਦੀਆਂ ਸੁਣਨੀਆਂ ਪੈਣੀਆਂ ਨੇ। ਜੇ ਕਿਸੇ ਮਿਸਤਰੀ ਤੋਂ ਕੋਈ ਕੰਮ ਸਿੱਖਣਾ ਹੈ, ਉਹ ਮਿਸਤਰੀ ਦੇ ਨਾਲ ਸਮਾਂ ਬਿਤਾਉਣਾ ਪੈਣਾ ਹੈ। ਇਸੇ ਤਰ੍ਹਾਂ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹਨਾਂ ਮਹਾਂਪੁਰਖਾਂ ਦੇ ਦਰ ਤੇ ਆ ਕਰਕੇ, ਸਾਧੂਆਂ ਦੇ ਦਰ ਤੇ ਆ ਕਰਕੇ ਉਹਨਾਂ ਦੀਆਂ ਵਡਿਆਈਆਂ ਲੈਣੀਆਂ, ਤਾਂ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲ ਵੀ ਬਹਿਣਾ ਪੈਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਫਲਸਫਾ ਐਸਾ ਹੈ, ਇਹ ਪ੍ਰੇਮ ਦਾ ਮਾਰਗ ਹੈ। ਇੱਥੇ ਬੈਠ ਕਰਕੇ ਜਿਹਨੇ ਕਿਸੇ ਨੇ ਇੱਕ ਵਾਰ ਵੀ ਅੱਲਾ ਵੀ ਕਹਿ ਦਿੱਤਾ, ਉਹ ਤਰ ਗਿਆ। ਜਿਹਨੇ ਇੱਥੇ ਬਹਿ ਕਰਕੇ ਸ਼ਰਧਾ ਦੇ ਨਾਲ ਰਾਮ ਵੀ ਕਹਿ ਦਿੱਤਾ, ਉਹ ਨਹੀਂ। ਤੇ ਇੱਥੇ ਤੱਕ ਕਹਿੰਦੀ ਹੈ, ਕਹਿੰਦੇ ਜਿਹਨੇ ਇੱਥੇ ਆ ਕੇ ਇੱਕ ਵਾਰ ਹੱਥ ਜੋੜ ਕਰਕੇ ਸ਼ੀਸ਼ ਝੁਕਾ ਦਿੱਤਾ, ਉਹ ਵੀ ਤਰ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੇ ਤੈਨੂੰ ਕੋਈ ਮਹਾਂਪੁਰਖ ਪਿਆਰਾ ਰੱਬ ਦਾ ਮਿਲਦਾ ਹੈ, ਕੋਈ ਗੁਰਸਿੱਖ ਮਿਲਦਾ ਹੈ, ਹੱਥ ਜੋੜ ਸ਼ੀਸ਼ ਝੁਕਾ, ਉਹਨੂੰ ਫਤਿਹ ਬੁਲਾ, ਤੇਰਾ ਪੁੰਨ ਹੈ, ਤੇਰੇ ਕਰਮ ਚੰਗੇ ਹੁੰਦੇ ਆ। ਮਹਾਰਾਜ ਕਹਿੰਦੇ ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਸਾਧੂ ਨੂੰ ਅੰਜੁਲੀ ਕਰਨੀ, ਉਂਜਲ ਹੁੰਦਾ ਨਾ, ਆਪਾਂ ਬੁੱਕ ਭਰਦੇ ਹਾਂ, ਆਪਾਂ ਬੁੱਕ ਭਰਦੇ ਹਾਂ, ਆਪਾਂ ਉਂਜਲ ਬਣਾਉਂਦੇ ਹਾਂ, ਪ੍ਰਸ਼ਾਦ ਲੈਂਦੇ ਹਾਂ ਉਂਜਲ ਕਰਦੇ ਹਾਂ, ਪ੍ਰਸ਼ਾਦਾ ਲੈਂਦੇ ਹਾਂ ਉਂਜਲ ਕਰਦੇ ਹਾਂ, ਕੋਈ ਵਸਤੂ ਫੜਨੀ ਆ ਹੱਥ 'ਚ ਉਂਜਲ ਕਰਦੇ ਹਾਂ। ਤੇ ਮਹਾਰਾਜ ਦੀ ਬਾਣੀ ਆਖਦੀ ਕਰ ਸਾਧੂ ਅੰਜੁਲੀ, ਸਾਧੂ ਦੇ ਅੱਗੇ ਜਾ ਕੇ ਉਂਜਲ ਨੂੰ ਜੋੜ ਕਰਕੇ ਬਣੀ ਉਂਜਲੀ। ਮਹਾਰਾਜ ਕਹਿੰਦੇ ਕੋਈ ਮਹਾਂਪੁਰਖ, ਕੋਈ ਗਿਆਨੀ, ਕੋਈ ਰੱਬ ਰੰਗੀ ਰੂਹ, ਕੋਈ ਪਰਮੇਸ਼ਰ ਦਾ ਪਿਆਰਾ ਤੈਨੂੰ ਮਿਲਦਾ ਹੈ, ਉਹਦੇ ਅੱਗੇ ਜਾ ਕਰਕੇ ਹੱਥ ਜੋੜ, ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ।
ਤੇਰਾ ਵੱਡਾ ਪੁੰਨ ਹੁੰਦਾ ਹੈ, ਤੇਰੇ ਕਰਮ ਚੰਗੇ ਹੁੰਦੇ ਆ। ਫਿਰ ਮਹਾਰਾਜ ਕਹਿੰਦੇ ਅੱਗੇ ਕਰ ਡੰਡੌਤ। ਆਪਾਂ ਨਿਵੰਦੇ ਆ ਨਾ ਮਹਾਰਾਜ ਦੇ ਅੱਗੇ ਆ ਕੇ, ਆਪਾਂ ਤੇ 8 ਅੰਗ ਲਾ ਕੇ ਨਮਸਕਾਰ ਕਰਦੇ ਆ, ਸਾਡੇ 8 ਅੰਗ ਲੱਗਦੇ ਆ ਜਦੋਂ ਅਸੀਂ ਨਮਸਕਾਰ ਕਰਦੇ ਆ। ਪਰ ਮਹਾਰਾਜ ਕਹਿੰਦੇ ਕਰ ਡੰਡੌਤ। ਡੰਡੌਤ ਦਾ ਅਰਥ ਹੈ ਡੰਡੇ ਵਾਂਗ ਲੰਬਾ ਸਿੱਧਾ ਪੈ ਕਰਕੇ ਨਮਸਕਾਰ ਕਰਨੀ। ਮਹਾਰਾਜ ਕਹਿੰਦੇ ਕਰ ਡੰਡੌਤ ਪੁੰਨ ਵੱਡਾ ਹੈ। ਪਰ ਜਦੋਂ ਹੁਣ ਕੋਈ ਨਮਸਕਾਰ ਕਰਦਾ ਹੈ, ਕਿਸੇ ਨੂੰ ਫਤਿਹ ਬੁਲਾਉਂਦਾ ਹੈ, ਹੱਥ ਜੋੜਦਾ ਹੈ, ਮਹਾਰਾਜ ਕਹਿੰਦੇ ਜਦੋਂ ਤੂੰ ਹੱਥ ਜੋੜ ਕੇ ਨਿਮਣਾ ਸ਼ੁਰੂ ਕਰ ਦਿੱਤਾ, ਤੇਰੇ ਅੰਦਰ ਸ਼ਰਧਾ ਆਉਣੀ ਸ਼ੁਰੂ ਹੋ ਜਾਣੀ ਹੈ, ਤੇਰੇ ਅੰਦਰ ਪ੍ਰੇਮ ਜਾਗਣਾ ਸ਼ੁਰੂ ਹੋ ਜਾਣਾ, ਭਾਵਨਾ ਬਣਨੀ ਸ਼ੁਰੂ ਹੋ ਜਾਣੀ ਹੈ। ਤੇ ਇਹ ਭਾਵਨਾ ਵਾਲੇ ਨੂੰ ਪਤਾ ਹੈ ਕਿ ਜਦੋਂ ਫਤਿਹ ਬੁਲਾਉਂਦੇ ਆ ਫਿਰ ਕੀ ਭਾਵਨਾ ਹੈ, ਕੀ ਪ੍ਰੇਮ ਮਿਲਦਾ ਹੈ। ਪਰ ਅੱਗੇ ਜਾ ਕੇ ਮਹਾਰਾਜ ਕਹਿੰਦੇ ਨੇ ਡੰਡੌਤ ਕਰਨ ਵਾਲੇ ਨੂੰ, ਭਾਵਨਾ ਵਾਲੇ ਗੁਰਸਿੱਖ ਨੂੰ ਫਤਿਹ ਬੁਲਾਉਣ ਨੂੰ, ਜਿਹੜੇ ਲੋਕ ਕਹਿੰਦੇ ਆ ਨਾ ਕਿ ਕੋਈ ਫਾਇਦਾ ਨਹੀਂ ਹੈ ਕਿਸੇ ਸਾਧੂ ਨੂੰ ਨਮਸਕਾਰ ਕਰਨ ਦਾ, ਫਤਿਹ ਬੁਲਾਉਣ ਦਾ, ਕਿਸੇ ਰੱਬ ਰੰਗੀ ਰੂਹ ਨੂੰ ਆਪਾਂ ਅਚਾਨਚੱਕ ਕਈ ਵਾਰ ਆਪਣੇ ਤੋਂ ਉਮਰ ਤੋਂ ਵੱਡਿਆਂ ਦੇ ਪੈਰੀ ਹੱਥ ਵੀ ਲਾ ਦਿੰਨੇ ਆ, ਆਪਣੇ ਤੋਂ ਸਿਆਣੇ ਦੇ। ਲੋਕ ਕਹਿੰਦੇ ਐ ਕਿ ਪੈਰੀ ਹੱਥ ਲਾਉਣੇ ਨਹੀਂ ਚਾਹੀਦੇ, ਆਪਾਂ ਵਡਿਆਈ ਕਰਦੇ ਆ ਨਾ ਵੱਡੇ ਦੀ। ਪਰ ਮਹਾਰਾਜ ਕਹਿੰਦੇ ਨੇ ਜੇ ਕੋਈ ਵੱਡੇ ਨੂੰ ਨਿੰਮਦਾ, ਆਪ ਤੋਂ ਵੱਡੇ ਨੂੰ ਡੰਡੌਤ ਕਰਦਾ, ਉਹ ਪਖੰਡ ਨਹੀਂ ਹੈ, ਮਾੜਾ ਨਹੀਂ ਹੈ। ਮਹਾਰਾਜ ਕਹਿੰਦੇ ਉਹ ਵੱਡਾ ਪੁੰਨ ਜੁੜਦਾ, ਪਰ ਇਹਨਾਂ ਦਾ ਫਲ, ਇਹਨਾਂ ਦਾ ਅਸਰ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦੇ ਅੰਦਰ ਸ਼ਰਧਾ ਹੈ। ਨਹੀਂ ਕਹਿੰਦੇ ਸਾਕਤ ਹਰਿ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤਾਂ ਨੇ ਰੱਬ ਦੇ ਨਾਮ ਦਾ, ਰੱਬ ਦੀ ਬੰਦਗੀ ਦਾ, ਰੱਬ ਦੀ ਭਗਤੀ ਦਾ ਸਵਾਦ ਨਹੀਂ ਜਾਣਿਆ, ਉਹਨਾਂ ਦੇ ਅੰਦਰ ਹੰਕਾਰ ਦਾ, ਹਉਮੈ ਦਾ ਕੰਡਾ ਹੈ। ਹੁਣ ਜੇ ਇੱਥੇ ਕੋਈ ਬਾਹਰ ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਉਹਨੇ ਆਪਣੀ ਜੇਬ ਚੋਂ ਮੂੰਹ ਜੋੜਿਆਂ 'ਚ ਬਹਿ ਕਰਕੇ ਜੋੜੇ ਝਾੜਨ ਲੱਗ ਗਿਆ, ਉਹਦੇ ਅੰਦਰ ਤੇ ਪ੍ਰੇਮ ਹੈ, ਭਾਵਨਾ ਹੈ। ਤੇ ਇੱਕ ਮੇਰੇ ਵਰਗਾ ਆਇਆ, ਲੈ ਐਵੇਂ ਪਖੰਡ ਕਰਦਾ ਜੋੜਿਆਂ 'ਚ ਬੈਠਾ, ਉਹਦੇ ਅੰਦਰ ਭਾਵਨਾ ਨਹੀਂ ਹੈ। ਜਿਹਨੇ ਤੇ ਜੋੜੇ ਝਾੜੇ ਉਹਨੇ ਤੇ ਆਪਣੇ ਮਾੜੇ ਕਰਮਾਂ, ਮਾੜੇ ਪਾਪਾਂ ਨੂੰ ਝਾੜ ਦਿੱਤਾ, ਤੇ ਜਿਹਨੇ ਇਹ ਆਖ ਦਿੱਤਾ ਨਾ ਐਵੇਂ ਪਖੰਡ ਕਰਦਾ, ਉਹ ਪਾਪ ਉਹਨੇ ਦੂਣੇ ਚੜਾ ਲਏ। ਆਖੋ ਸਤਨਾਮ।
ਵਾਹਿਗੁਰੂ।